ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵੀਡੀਓ ਬਹੁਤ ਇੰਪੋਰਟੈਂਟ ਹੈ, ਖਾਸ ਕਰਕੇ Visitor Visa, TRV visa ਬਾਰੇ ਗੱਲ ਕਰਨੀ ਹੈ। ਖਾਸ ਕਰਕੇ ਉਹਨਾਂ ਬਾਰੇ ਗੱਲ ਕਰਨੀ ਹੈ ਜਿਹੜੇ ਕੈਨੇਡਾ ਦੇ ਵਿੱਚ ਆਪਣਾ ਸਟੇਟਸ ਲਗਭਗ ਲਗਭਗ ਗਵਾਉਣ ਜਾ ਰਹੇ ਨੇ ਜਾਂ ਕਿਸੇ ਦਾ ਸਟੇਟਸ ਜਿਹੜਾ ਉਹ ਗਵਾ ਚੁੱਕਾ ਹੈ, ਯਾਨੀ ਕਿ ਕੈਨੇਡਾ ਦੇ ਵਿੱਚ ਆਊਟ ਆਫ ਸਟੇਟਸ ਹੋਣ ਤੋਂ ਪਹਿਲਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ। ਸੋ ਸਾਰੇ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਅੰਤ ਤੱਕ ਦੇਖਿਓ, ਆਖਰ ਤੱਕ ਦੇਖਿਓ, ਤਾਂ ਕਿ ਇਸ ਪੂਰੇ ਸਿਸਟਮ ਨੂੰ ਤੁਸੀਂ ਸਮਝ ਪਾਓ ਕਿ ਕਿੱਦਾਂ ਤੁਸੀਂ ਆਪਣਾ ਸਟੇਟਸ ਹੁਣ ਬਚਾ ਸਕਦੇ ਹੋ, ਕਿੰਨਾਂ ਨੂੰ TRV apply ਕਰਨਾ ਚਾਹੀਦਾ ਹੈ, ਕਿੰਨਾਂ ਨੂੰ ਆਪਣਾ ਟੈਂਪਰੇਰੀ ਰੈਜ਼ੀਡੈਂਸ ਕੈਨੇਡਾ ਦੇ ਵਿੱਚ ਵਧਾਉਣਾ ਚਾਹੀਦਾ ਹੈ, ਲੀਗਲ ਸਟੇਟਸ ਤੇ ਰਹਿਣਾ ਚਾਹੀਦਾ ਤੇ ਕਿੰਨਾਂ ਨੂੰ ਹੋਰ ਆਪਸ਼ਨ ਦੇਖਣੇ ਚਾਹੀਦੇ ਹੈ, ਕਿਉਂਕਿ ਕੁਝ CRC score ਇਦਾਂ ਦੇ ਨੇ ਜਿਹਦੇ ਵਿੱਚ ਬੱਚੇ ਅਟਕੇ ਹੋਏ ਨੇ, ਜਿਨ੍ਹਾਂ ਨੂੰ ਇਹ ਕਨਫਿਊਜ਼ਨ ਹੈ ਕਿ ਭਈ ਸਾਡੀ PR ਆ ਸਕਦੀ ਹੈ, ਕਿਸੇ ਨੂੰ ਇਹ ਹੈ ਕਿ ਨਹੀਂ ਆ ਸਕਦੀ। ਸੋ ਉਸ ਕੰਡੀਸ਼ਨ ਦੇ ਵਿੱਚ ਉਹ ਕਨਫਿਊਜ਼ ਨੇ ਕਿ ਭਈ ਕੋਈ ਲੀਗਲ ਸਟੇਟਸ ਵਾਲੇ ਪਾਸੇ ਨੂੰ TRV apply ਕਰੀਏ ਅਸੀਂ ਜਾਂ ਕੋਈ ਅਲਟਰਨੇਟਿਵ ਦੇਖੀਏ ਇਸ ਚੀਜ਼ ਦਾ। ਸੋ ਸਪੋਰਟ ਕਰੋ ਉਹਨਾਂ ਬੱਚਿਆਂ ਨੂੰ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਬੱਚਿਆਂ ਤੱਕ ਇਨਡਾਇਰੈਕਟਲੀ ਜਾਂ ਡਾਇਰੈਕਟਲੀ ਇਹ ਵੀਡੀਓ ਪਹੁੰਚ ਸਕੇ, ਉਹਨਾਂ ਦੀ ਥੋੜੀ ਬਹੁਤ ਮਦਦ ਇਸ ਮਾਮਲੇ ਦੇ ਵਿੱਚ ਹੋ ਸਕੇ। ਵੀਡੀਓ ਸ਼ੁਰੂ ਕਰ ਲੈਂਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦੇਖੋ, ਮੈਂ ਇੱਕ ਡਾਇਗਰਾਮ ਦੇ ਜ਼ਰੀਏ ਤੁਹਾਨੂੰ ਥੋੜਾ ਜਿਹਾ ਕੋਸ਼ਿਸ਼ ਕਰਾਂਗਾ ਕਿ ਸੌਖੇ ਢੰਗ ਨਾਲ ਇਸ ਚੀਜ਼ ਨੂੰ ਸਮਝਾਇਆ ਜਾ ਸਕੇ, ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓਜ਼ ਤੇ ਬਹੁਤ ਨੇ, ਪਰ ਬੱਚਿਆਂ ਦੇ ਜ਼ਿਹਨ ਦੇ ਵਿੱਚ ਕੱਲੀ-ਕੱਲੀ ਗੱਲ ਨੂੰ ਲੈ ਕੇ ਕਲੀਅਰਟੀ ਹੋ ਜਾਵੇ, ਉਹ ਬਹੁਤ ਇੰਪੋਰਟੈਂਟ ਹੁੰਦਾ ਹੈ। ਆਪਾਂ ਦੋ ਤਰ੍ਹਾਂ ਦੇ CRC score ਨੂੰ ਲੈ ਕੇ ਚੱਲਣਾ ਹੈਗਾ ਹੈ ਕਿ ਇੱਕ CRC score Canada ਦੇ ਵਿੱਚ ਜੇਕਰ ਤੁਹਾਡਾ ਸਟੇਟਸ ਗੁਆਚ ਗਿਆ ਜਾਂ ਗੁਆਚਣ ਵਾਲਾ, ਯਾਨੀ ਕਿ ਤੁਹਾਡਾ ਸਟੇਟਸ ਐਕਸਪਾਇਰ ਹੋ ਗਿਆ ਜਾਂ ਐਕਸਪਾਇਰ ਹੋਣ ਵਾਲਾ ਹੈ, ਜੇਕਰ ਤੁਹਾਡਾ CRC score 490 ਹੈ ਤੇ ਦੂਜੇ ਪਾਸੇ ਜੇਕਰ ਤੁਹਾਡਾ ਸਕੋਰ 400 ਦੇ ਆਲੇ ਦੁਆਲੇ ਹੈ। ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਹਾ ਸਮਝਾ ਦਿੰਦਾ ਹੈ। ਜਿਨ੍ਹਾਂ ਦਾ ਸਕੋਰ 490 ਤੋਂ 20 ਘੱਟ, 20 ਵੱਧ, 20 ਜਾਂ 25 ਘੱਟ ਵੱਧ ਹੋ ਸਕਦਾ ਹੈ, ਤੇ ਸੇਮ ਉਸੇ ਕੰਡੀਸ਼ਨ ਦੇ ਵਿੱਚ 400 ਤੋਂ 420, 425 ਵੀ ਹੋ ਸਕਦਾ ਹੈ ਤੇ 400 ਤੋਂ 20 25 ਘੱਟ ਵੀ ਹੋ ਸਕਦਾ ਹੈ। ਉਹਨਾਂ ਵਾਸਤੇ ਇਹ ਦੋਵੇਂ ਕੰਪੈਰੀਜ਼ਨ ਹੋਣਗੇ, ਕਿੰਨਾਂ ਨੂੰ ਕਿੱਧਰ ਨੂੰ ਜਾਣਾ ਚਾਹੀਦਾ ਹੈ। ਹੁਣ ਦੇਖੋ ਜੀ, ਜਿਹੜੇ ਤੇ 490 ਦੇ CRC score ਵਾਲੇ ਨੇ, ਉਹਨਾਂ ਨੂੰ TRV apply ਕਰ ਲੈਣੀ ਚਾਹੀਦੀ ਹੈ। ਕੋਸ਼ਿਸ਼ ਕਰਿਓ ਕਿ ਤੁਹਾਡਾ ਸਟੇਟਸ ਐਕਸਪਾਇਰ ਹੋਵੇ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ TRV ਦੀ ਐਪਲੀਕੇਸ਼ਨ ਲਗਾ ਲਓ।
TRV ਦੀ ਐਪਲੀਕੇਸ਼ਨ ਲਗਾ ਲੈਂਦੇ ਹੋ, ਤੁਹਾਡਾ ਸਟੇਟਸ ਜੇਕਰ 6 ਮਹੀਨੇ ਲਈ ਵੱਧ ਜਾਂਦਾ ਹੈ, ਜੇਕਰ ਜਿਹੜਾ ਨਾਰਮਲ ਆਪਾਂ ਇੱਕ ਐਕਸਪੈਕਟ ਕਰ ਰਹੇ ਹਾਂ ਕਿ ਜਿਹੜਾ CRC score ਹੁਣ 520 ਤੋਂ 550 ਦੇ ਆਲੇ ਦੁਆਲੇ ਰਵੇਗਾ, ਇਹਦੇ ਵਿਚਕਾਰ ਰਵੇਗਾ ਮੋਸਟ ਪ੍ਰੋਬਬਲੀ, ਜੇਕਰ ਉਹਦੇ ਵਿੱਚੋਂ LMIA ਵਾਲੇ 50 ਪੁਆਇੰਟ ਘਟਾ ਦਿੱਤੇ ਜਾਂਦੇ ਆ ਤੇ ਹੋ ਸਕਦਾ ਹੈ ਕਿ ਇਹ 470 ਤੋਂ 490 ਦੇ ਵਿੱਚ ਵੀ ਆ ਸਕਦਾ ਹੈ। ਇਹਨੂੰ ਮੈਂ 100% ਨਹੀਂ ਕਹਿ ਰਿਹਾ, ਕੋਈ ਮੈਂ RCIC ਨਹੀਂ ਹੈਗਾ, ਬਟ ਇਹ ਆ ਕਿ ਤੁਹਾਡੀ ਹੈਲਪ ਵਾਸਤੇ ਮੇਰੀ ਇੱਕ ਵੀਡੀਓ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝਾਇਆ ਜਾ ਸਕੇ। ਪਰ ਤੁਸੀਂ ਇਸ ਵੀਡੀਓ ਤੇ ਦੇਖਣਾ ਹੀ ਦੇਖਣਾ, ਇੱਕ ਚੰਗੇ RCIC ਦੀ ਵੀ ਹੈਲਪ ਤੁਸੀਂ ਲੈਣੀ ਹੈਗੀ ਹੈ ਆਪਣੀ ਪ੍ਰੋਫਾਈਲ ਨੂੰ ਸਮਝਣ ਵਾਸਤੇ ਜਾਂ ਤੁਹਾਡੇ ਪੁਆਇੰਟ ਸਿਸਟਮ ਨੂੰ ਸਮਝਣ ਵਾਸਤੇ। ਪਰ ਮੈਂ ਤੁਹਾਡੀ ਹੈਲਪ ਕਰਨ ਵਾਸਤੇ ਇਹ ਚੀਜ਼ ਸੌਖੇ ਢੰਗ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜੇਕਰ 50 ਪੁਆਇੰਟ ਘਟਦੇ ਤੇ 470 ਤੋਂ 490 ਦੇ ਵਿਚਕਾਰ ਰਹੇਗਾ। ਸੋ ਜੇਕਰ ਤੁਹਾਡਾ ਸਕੋਰ 490 ਤੋਂ 20-25 ਘੱਟ ਹੈ ਜਾਂ 20-25 ਵੱਧ ਹੈ, ਤਾਂ ਤੁਸੀਂ ਵੇਟ ਕਰੋ ਤੇ TRV apply ਜ਼ਰੂਰ ਕਰ ਲਓ, ਤੁਹਾਨੂੰ ਫਾਇਦਾ ਹੋ ਸਕਦਾ ਹੈ। ਹੋ ਸਕਦਾ ਕਿ ਤੁਹਾਨੂੰ ਆਪਣਾ ਸਟੇਟਸ ਉਸ ਤੋਂ ਬਾਅਦ ਨਾ ਰੀਸਟੋਰ ਕਰਨਾ ਪਵੇ, ਤੁਹਾਡੀ PR ਹੋ ਜਾਵੇ ਜਾਂ ਤੁਹਾਨੂੰ ਇਨਵੀਟੇਸ਼ਨ ਆ ਜਾਵੇ। ਹੁਣ ਹਾਲਾਂਕਿ ਬੜਿਆਂ ਦੇ ਕੋਈ ਕਈਆਂ ਦੇ ਕੁਐਸਚਨ ਹੋਣਗੇ ਕਿ ਭਈ ਇੰਨੇ ਬੰਦੇ ਬੈਠੇ ਆ, ਸਾਰਿਆਂ ਦਾ ਥੋੜੀ ਆਜੂ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਬਟ ਕੁਛ ਕੁ ਨੂੰ ਇਹਦੀ ਬੈਨੀਫਿਟ ਜਿਹੜਾ ਉਹ ਹੋ ਸਕਦਾ ਹੈ। ਹੁਣ ਆ ਜਾਂਦੇ ਆ ਦੂਜੇ ਪਾਸੇ ਕਿ ਜੇਕਰ ਤੁਹਾਡਾ CRC score 400 ਦੇ ਆਲੇ ਦੁਆਲੇ, ਯਾਨੀ 400 ਤੋਂ 20-25 ਘੱਟ ਹੈ ਜਾਂ 20-25 ਵੱਧ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਕੀ ਤੁਹਾਨੂੰ TRV apply ਕਰਨੀ ਚਾਹੀਦੀ ਹੈ, ਸੈਕੰਡ ਕੋਈ ਆਪਸ਼ਨ ਦੇਖਣਾ ਚਾਹੀਦਾ? ਦੇਖੋ, ਜਿਨ੍ਹਾਂ ਦਾ CRC score 400 ਦੇ ਆਲੇ ਦੁਆਲੇ ਹੈ, ਜੇਕਰ ਉਹਨਾਂ ਦੇ ਕੋਲ ਫ੍ਰੈਂਚ ਦਾ ਸਰਟੀਫਿਕੇਟ ਆ ਗਿਆ B2 level ਤੱਕ ਦਾ, ਫ੍ਰੈਂਚ ਦਾ ਸਰਟੀਫਿਕੇਟ B2 level ਦੀ ਗੱਲ ਕਰ ਰਿਹਾ, ਜਾਂ ਫਿਰ ਫ੍ਰੈਂਚ ਦੇ ਵਿੱਚ ਜਿਨ੍ਹਾਂ ਨੇ ਮਹਾਰਤ ਹਾਸਲ ਕਰ ਲਈ ਹੈ, ਜਾਂ ਫਿਰ ਜਿਹੜੇ ਹੈਲਥ ਸੈਕਟਰ ਨਾਲ ਜਾਂ ਕਿਸੇ PNP ਦੇ ਥਰੂ ਆਪਣੇ ਆਪ ਦੀ ਕਿਸਮਤ ਅਜਮਾਉਂਦੇ ਨੇ, ਜਾਂ ਫਿਰ ਕੰਸਟਰਕਸ਼ਨ ਦੀ ਫੀਲਡ ਵਿੱਚ, ਉਹਨਾਂ ਨੂੰ TRV ਦਾ ਇੱਕ ਚਾਂਸ ਲੈ ਲੈਣਾ ਚਾਹੀਦਾ ਹੈ। ਜੇਕਰ ਨਹੀਂ ਹੋਵੇਗਾ ਤੇ ਫਿਰ ਉਸ ਤੋਂ ਬਾਅਦ ਸਟੱਡੀ ਜਾਂ ਵਰਕ ਪਰਮਿਟ ਵਾਲੇ ਪਾਸੇ ਉਹ ਜਾ ਸਕਦੇ ਨੇ। ਪਰ ਜੇਕਰ ਤੁਹਾਡਾ ਕੰਸਟਰਕਸ਼ਨ ਜਾਂ ਇਹਨਾਂ ਦੇ ਵਿੱਚ ਨਹੀਂ ਹੈਗਾ, ਤੁਹਾਨੂੰ ਲੱਗਦਾ ਕਿ ਜੀ ਸਾਨੂੰ ਜਨਰਲ ਡਰਾਅ ਵਾਲੇ ਪਾਸੇ ਹੀ ਜਾਣਾ ਪੈਣਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਫਿਰ ਤੁਹਾਨੂੰ TRV ਨਹੀਂ ਅਪਲਾਈ ਕਰਨਾ ਚਾਹੀਦਾ। ਤੁਹਾਨੂੰ ਕੋਈ ਹੋਰ ਅਲਟਰਨੇਟਿਵ ਦੇਖਣਾ ਚਾਹੀਦਾ ਹੈ, ਭਾਵੇਂ ਉਹ ਸਟੱਡੀ ਦਾ ਹੋਵੇ, ਭਾਵੇਂ ਉਹ ਵਰਕ ਦਾ ਹੋਵੇ ਜਾਂ XYZ ਜੋ ਵੀ ਅਲਟਰਨੇਟਿਵ ਹੋਰ ਹੋ ਸਕਦਾ ਹੈ, ਉਸ ਅਲਟਰਨੇਟਿਵ ਵੱਲ ਜਾਣਾ ਚਾਹੀਦਾ ਹੈ। ਸੋ ਇਹਦੇ ਵਿੱਚ ਸਭ ਤੋਂ ਸਿਕਿਉਰ ਜ਼ੋਨ, ਜੇਕਰ ਤੁਹਾਡਾ ਸਕੋਰ 400 ਤੋਂ 10 ਵੀ ਜ਼ਿਆਦਾ ਜਾਂ 400 ਤੋਂ 10 ਵੀ ਘੱਟ ਹੈ, ਤਾਂ ਫ੍ਰੈਂਚ ਸਭ ਤੋਂ ਬੈਸਟ ਆਪਸ਼ਨ ਤੁਹਾਡੇ ਵਾਸਤੇ ਹੈਗਾ, ਜਿਹੜਾ ਨਾ ਸਿਰਫ ਤੁਹਾਡੇ CRC score ਨੂੰ ਇੰਪਰੂਵ ਕਰ ਦੇਗਾ, ਸਗੋਂ ਤੁਹਾਡੇ ਘੱਟ CRC score ਤੇ ਡਰਾਅ ਆਉਣ ਦੇ ਚਾਂਸਸ ਵੀ ਵਧਾ ਦੇਗਾ, ਤੁਹਾਡੀ PR ਦੇ ਚਾਂਸਸ ਜਿਹੜੇ ਆ ਉਹ ਵੀ ਵੱਧ ਜਾਣਗੇ। ਪਰ ਕਿਸੇ ਵੀ ਹਾਲ ਵਿੱਚ ਤੁਸੀਂ ਆਪਣਾ ਸਟੇਟਸ ਜਿਹੜਾ ਕੈਨੇਡਾ ਦੇ ਵਿੱਚ ਉਹਨੂੰ ਗਵਾਉਣਾ ਨਹੀਂ ਹੈਗਾ, ਇੱਕ ਲੀਗਲ ਸਟੇਟਸ ਆਪਣਾ ਜਿਹੜਾ ਉਹਨੂੰ ਬਰਕਰਾਰ ਰੱਖਣਾ ਹੈਗਾ। ਹੁਣ ਇੱਕ ਬਹੁਤ ਇੰਪੋਰਟੈਂਟ ਚੀਜ਼ ਅੰਡਰਲਾਈਨ ਕਰਨ ਵਾਲੀ ਹੋਰ ਹੁੰਦੀ ਹੈ। ਕਈ ਵਾਰੀ ਅਸੀਂ, ਇਹ ਸਮਝੋ ਮੇਰੀ ਗੱਲ, ਕਈ ਵਾਰੀ ਅਸੀਂ ਆਮ ਸਲਾਹਾਂ ਦੇ ਵਿੱਚ ਉਲਝ ਜਾਂਦੇ ਹਾਂ, ਕਈ ਵਾਰੀ ਅਸੀਂ ਆਮ ਕੁਐਸਚਨਸ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਾਂ। ਹਰ ਇੱਕ ਇੰਡੀਵਿਜੂਅਲ ਫਾਈਲ ਦਾ, ਹਰ ਇੱਕ ਇੰਡੀਵਿਜੂਅਲ ਫਾਈਲ ਦਾ ਹਰ ਇੱਕ ਇੰਡੀਵਿਜੂਅਲ ਕੁਐਸਚਨ ਹੁੰਦਾ, ਇਹ ਚੀਜ਼ ਸਮਝਿਓ, ਕਿਉਂਕਿ ਜਿਹੜਾ CRC score ਹੈ, ਕਿਹੜੀ ਫੀਲਡ ਹੈ, ਕਿਹੜੀ ਸਟੱਡੀ ਹੈ, ਕਿਹੜਾ Experience ਹੈ, ਕਿਉਂਕਿ ਇਦਾਂ ਤੇ ਹੈ ਨਹੀਂ ਕਿ CRC score ਕਿਸੇ ਇੱਕ ਪੈਮਾਨੇ ਤੇ ਡਿਪੈਂਡ ਕਰਦਾ ਹੈ। ਇਹ ਤੁਹਾਡੇ Experience ਤੇ ਡਿਪੈਂਡ ਕਰਦਾ ਹੈ, ਤੁਹਾਡੀ ਲੈਂਗੁਏਜ ਐਬਿਲਿਟੀ ਟੈਸਟ ਦੇ ਉੱਤੇ ਡਿਪੈਂਡ ਕਰਦਾ ਹੈ। ਜੇਕਰ ਤੁਸੀਂ ਫ੍ਰੈਂਚ ਵਗੈਰਾ ਕੀਤੀ, IELTS ਦੋਵੇਂ ਕੀਤੇ ਆ, ਤੁਹਾਨੂੰ ਉਸ ਚੀਜ਼ ਦਾ ਵੀ ਉਹਦੇ ਵਿੱਚ ਫਾਇਦਾ ਹੁੰਦਾ ਹੈ। ਜੇਕਰ ਤੁਹਾਡੇ ਕੋਲ B2 level ਦਾ, ਯਾਨੀ CLB level 6-7 ਹੋ ਜਾਂਦਾ ਹੈ ਤੁਹਾਡਾ ਫ੍ਰੈਂਚ ਦੇ ਵਿੱਚ, ਤਾਂ ਤੁਹਾਨੂੰ ਇਹਦੇ ਵਿੱਚ 60-62 ਪੁਆਇੰਟ ਵੀ ਮਿਲ ਸਕਦੇ ਆ, ਕਿਉਂਕਿ 12 ਪੁਆਇੰਟ ਤਾਂ ਤੁਹਾਨੂੰ ਨਾਰਮਲ ਮਿਲਣੇ ਆ ਤੇ 50 ਪੁਆਇੰਟ ਦਾ ਤੁਹਾਨੂੰ ਬੂਸਟ ਲੱਗਾ ਤੇ 60-62 ਪੁਆਇੰਟ ਮਿਲ ਗਏ। ਤੇ ਜਿਹਦਾ ਸਕੋਰ 400 ਵੀ ਮੰਨ ਲਿਆ ਹੈਗਾ, ਉਹਦਾ 462 ਪੁਆਇੰਟ ਪਹੁੰਚ ਜਾਣਾ ਹੈ। ਸੋ ਇਦਾਂ ਆਪਾਂ ਚਾਂਸ ਲੈ ਸਕਦੇ ਹਾਂ। ਫ੍ਰੈਂਚ ਸਪੈਸੀਫਿਕ ਡਰਾਅ ਜੇਕਰ ਕੋਈ ਆਂਦਾ ਹੈ ਤੇ ਉਹਦੇ ਵਿੱਚ ਵੀ ਸਾਡੇ ਆਪਸ਼ਨ ਜਿਹੜੇ ਆ ਉਹ ਖੁੱਲ ਜਾਂਦੇ ਆ। ਉਸ ਤੋਂ ਇਲਾਵਾ ਜੇਕਰ ਕੋਈ ਹੈਲਥ ਸੈਕਟਰ ਜਾਂ ਕੰਸਟਰਕਸ਼ਨ ਫੀਲਡ ਦੇ ਵਿੱਚ ਕਿਸੇ ਨੇ PNP ਲਗਾਈ ਹੋਈ ਹੈ, ਤਾਂ ਮੇਬੀ ਉਧਰਲੇ ਪਾਸੇ ਵੀ ਉਹਦੇ ਚਾਂਸ ਬਣ ਸਕਦੇ ਨੇ। ਪਰ ਫਿਰ ਮੈਂ ਉਹੀ ਚੀਜ਼ ਰਿਪੀਟ ਕਰਾਂਗਾ ਕਿ ਆਪਣਾ ਸਟੇਟਸ ਨਹੀਂ ਗਵਾਉਣਾ ਹੈਗਾ। ਜਦੋਂ ਕੁਝ ਵੀ ਸਮਝ ਨਾ ਆਵੇ ਤਾਂ TRV ਜ਼ਰੂਰ ਅਪਲਾਈ ਕਰ ਲਿਓ, ਕਿਉਂਕਿ ਇਹ ਤੁਹਾਡਾ ਐਟਲੀਸਟ ਸਟੇਟਸ ਜਿਹੜਾ ਉਹ ਕੈਨੇਡਾ ਦੇ ਵਿੱਚ ਬਰਕਰਾਰ ਰੱਖਦੀ ਹੈ, ਤੁਹਾਨੂੰ ਆਊਟ ਆਫ ਸਟੇਟਸ ਹੋਣ ਤੋਂ ਬਚਾਉਂਦੀ ਹੈ। ਸੋ ਉਮੀਦ ਕਰਦਾ ਕਿ ਤੁਹਾਨੂੰ ਵਲੌਗ ਪਸੰਦ ਆਇਆ ਹੋਗਾ ਤੇ ਅਗਰ ਤੁਹਾਡਾ ਕੋਈ ਕੁਐਸਚਨ ਹੈ, WhatsApp ਦਾ ਨੰਬਰ ਦਿੱਤਾ ਹੈ, ਇੱਥੇ ਤੁਸੀਂ ਮੈਨੂੰ ਮੈਸੇਜ ਕਰ ਲਿਓ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਤੁਹਾਡੀ ਹਰ ਇੱਕ ਕੁਐਸਚਨ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।